Guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਤੇ ਤਰੀਕ ਹੈਗੀ ਅੱਜ 17। ਚਲੋ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਤੇ ਆਪਣੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵੀ ਕਰਿਆ ਕਰੋ। ਹਾਂਜੀ ਦੋਸਤੋ, ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਨਿੰਬੂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਨਿੰਬੂ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਨਿੰਬੂ ਦਾ ਜੀ। ਹਾਂਜੀ ਦੋਸਤੋ, ਚੁਕੰਦਰਾਂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਚੁਕੰਦਰਾਂ ਦਾ ਜੀ। ਹਾਂਜੀ, ਪਾਲਕ ਦਾ ਰੇਟ ਹੈਗਾ ਜੀ 80 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਪਾਲਕ ਦਾ ਜੀ ਦਰਜਨ ਦਾ। ਤੇ ਧਨੀਏ ਦਾ ਰੇਟ ਹੈਗਾ ਜੀ ਕਿਲੋ ਦਾ ਜੀ 40 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਧਨੀਏ ਦਾ ਜੀ। ਤੇ ਪੰਸੇਰੀ ਦੀ ਗੱਲ ਕਰੀਏ ਤਾਂ ਪੰਸੇਰੀ ਹੈਗੀ ਹੈ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਧਨੀਏ ਦਾ। ਸਰੋਂ ਦੇ ਸਾਗ ਦਾ ਰੇਟ ਹੈਗਾ ਜੀ 120 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਸਰੋਂ ਦੇ ਸਾਗ ਦਾ। ਸਲਾਦ ਪੱਤੇ ਦਾ ਰੇਟ ਹੈਗਾ ਜੀ 130 ਤੋਂ ਲੈ ਕੇ 150 ਰੁਪਏ ਤੱਕ ਦਾ ਭਾਅ ਜੀ ਸਲਾਦ ਪੱਤੇ ਦਾ ਰੇਟ ਜੀ। ਹਾਂਜੀ ਦੋਸਤੋ, ਬਾਥੂ ਦਾ ਰੇਟ ਹੈਗਾ ਜੀ 200 ਰੁਪਏ ਦਰਜਨ ਦਾ ਭਾਅ ਜੀ ਬਾਥੂ ਦਾ ਜੀ। ਹਾਂਜੀ ਦੋਸਤੋ, ਮੇਥਿਆਂ ਦਾ ਰੇਟ ਹੈਗਾ ਜੀ 150 ਰੁਪਏ ਦਰਜਨ ਦਾ ਭਾਅ ਜੀ ਮੇਥਿਆਂ ਦਾ ਜੀ। ਤੇ ਮੇਥੀ ਦਾ ਰੇਟ ਸੇਮ ਹੀ ਆ ਜੀ, ਮੇਥੀ ਦਾ ਰੇਟ ਵੀ ਹੈਗਾ ਜੀ 150 ਰੁਪਏ ਦਰਜਨ ਦਾ ਭਾਅ ਜੀ ਮੇਥੀ ਦਾ ਜੀ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਗੱਲਬਾਤ ਕਰਦੇ ਵੀ ਅੱਜ ਦਾ ਜਾਲ ਵਾਲੇ ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ, ਤੇ ਭਿੰਡੀ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਭਿੰਡੀ ਦਾ ਜੀ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਰੇਟ ਹੈਗਾ ਜੀ, ਬੰਦ ਕਰੇਟਾਂ ਦਾ ਰੇਟ ਰਿਹਾ ਜੀ 20 ਰੁਪਏ ਕਿਲੋ ਦਾ ਭਾਅ ਜੀ ਕੱਦੂ ਦਾ ਜੀ, ਜਾਲ ਵਾਲੇ ਕੱਦੂ ਦਾ ਜੀ। ਇਹ ਬਾਈ ਹੈਰੀ ਕੋਲੋਂ ਮਿਲ ਜਾਣਗੇ ਜਾਲ ਵਾਲੇ ਕੱਦੂ। ਤੇ ਪੇਠੇ ਦਾ ਰੇਟ ਹੈਗਾ ਜੀ, ਬੰਦ ਗੱਟੇ ਦਾ ਰੇਟ ਰਿਹਾ ਜੀ ਪੇਠੇ ਦਾ ਜੀ 10 ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ। ਇਹ ਵਧੀਆ ਟੌਪ ਦਾ ਪੇਠਾ ਬਾਈ ਹੈਰੀ ਕੋਲੋਂ ਮਿਲ ਜੂਗਾ ਜੀ ਪੇਠਾ ਇਹ ਵੀ। ਹਾਂਜੀ ਦੋਸਤੋ, ਪੱਤ ਗੋਭੀ ਦਾ ਭਾਅ ਹੈਗਾ ਜੀ ਬੰਦ ਗੱਟਿਆਂ ਦਾ, ਬਾਈ ਹੈਰੀ ਕੋਲੇ ਪੱਤ ਗੋਭੀ ਮਿਲ ਜੂ ਜੀ, ਕਿਸੇ ਨੇ ਵੀ ਲੈਣੀ ਹੈ ਜੀ ਵਿਆਹ ਸ਼ਾਦੀ ਵਾਸਤੇ। ਤੇ ਪੱਤ ਗੋਭੀ ਦਾ ਰੇਟ ਹੈਗਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਪੱਤ ਗੋਭੀ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਕਿਲੋ ਦਾ ਜੀ 45 ਤੋਂ ਲੈ ਕੇ 50 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ। ਤੇ ਪੰਸੇਰੀ ਦੀ ਗੱਲ ਕਰੀਏ ਤਾਂ ਪੰਸੇਰੀ ਦਾ ਰੇਟ ਹੈਗਾ ਜੀ 180 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ। ਹਾਂਜੀ ਦੋਸਤੋ, ਗੋਭੀ ਦਾ ਰੇਟ ਹੈਗਾ ਜੀ, ਫੁੱਲ ਗੋਭੀ ਦਾ ਰੇਟ ਹੈ ਜੀ ਅੱਜ ਦਾ ਜੀ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਫੁੱਲ ਗੋਭੀ ਦਾ ਜੀ। ਇਹ ਬੰਦ ਲਿਫਾਫੇ ਲੈਣੇ ਪੈਂਦੇ ਜੀ, ਕਿਸੇ ਨੇ ਵੀ ਲੈਣੇ ਜੀ, ਬੰਦ ਲਿਫਾਫਿਆਂ ਦਾ ਰੇਟ ਹੈ ਜੀ ਇਹ 15 ਤੋਂ ਲੈ ਕੇ 18 ਰੁਪਏ ਤੱਕ ਦਾ ਭਾਅ ਜੀ ਗੋਭੀ ਦਾ ਜੀ। ਇਹ ਵੀ ਬਾਈ ਹੈਰੀ ਕੋਲੋਂ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ।
ਹਾਂਜੀ ਦੋਸਤੋ, ਔਲਿਆਂ ਦਾ ਰੇਟ ਹੈਗਾ ਜੀ, ਬੰਦ ਗੱਟਿਆਂ ਦਾ ਰੇਟ ਹੈਗਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਜੀ ਬਰੀਕ ਔਲਾ ਮਿਲ ਜੂਗਾ ਜੀ। ਤੇ ਜਿਹੜਾ ਵਧੀਆ ਔਲਾ ਜੀ, ਮੋਟਾ ਔਲੇ ਦਾ ਰੇਟ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਔਲੇ ਦਾ ਜੀ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ 21 ਨੰਬਰ ਦੁਕਾਨ ਤੇ ਖੜੇ ਆਂਗੇ, ਲਵਲੀ ਫਰੂਟ ਕੰਪਨੀ। ਤੇ ਗਾਜਰਾਂ ਬਾਈ ਹੋਰਾਂ ਕੋਲੇ ਪੂਰੀ ਵਧੀਆ ਟੌਪ ਦੀ ਗਾਜਰ ਆਉਂਦੀ ਆ, ਡੇਲੀ ਤਾਜ਼ੀ ਗਾਜਰ ਆਉਂਦੀ ਆ ਬਾਈ ਹੋਰਾਂ ਕੋਲੇ, ਪੂਰੀ ਵਧੀਆ ਰੰਗਦਾਰ ਗਾਜਰ ਆ। ਠੀਕ ਹੈ ਜੀ, ਗਾਜਰ ਦਾ ਰੇਟ ਹੈਗਾ ਜੀ 10 ਤੋਂ ਲੈ ਕੇ 25 ਰੁਪਏ ਤੱਕ ਗਾਜਰ ਮਿਲ ਜੂ ਬਾਈ ਹੋਰਾਂ ਕੋਲੋਂ। ਪੂਰੀ ਵਧੀਆ ਕੁਆਲਿਟੀ ਦੀ ਗਾਜਰ ਆ। ਠੀਕ ਹੈ ਜੀ, ਪੂਰੀ ਵਧੀਆ ਫਰੈਸ਼ ਹੁੰਦੀ ਆ ਡੇਲੀ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਰੇਟ ਰਿਹਾ ਜੀ, ਜਿਹੜੇ ਲੋਕਲ ਮਟਰ ਨੇ ਜੀ ਹਰੇ, ਉਹ 65 ਤੋਂ 70 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ। ਜਿਹੜੇ ਬਾਹਰਲੇ ਮਟਰ ਆ ਰਹੇ ਨੇ ਜੀ, ਵਧੀਆ ਮਟਰ ਆ ਰਿਹਾ ਜੀ, ਉਹਦਾ ਰੇਟ ਹੈਗਾ ਜੀ 90 ਤੋਂ ਲੈ ਕੇ 100 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਰੇਟ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਰੇਟ ਰਿਹਾ ਜੀ 150 ਰੁਪਏ ਦਾ ਭਾਅ ਜੀ ਪੰਸੇਰੀ ਦਾ ਜੀ, ਦਾਣੇ ਵਾਲੇ ਚੌਲੇ ਦਾ। ਹਾਂਜੀ ਦੋਸਤੋ, ਕੱਚੇ ਚੌਲੇ ਦਾ ਰੇਟ ਰਿਹਾ ਜੀ ਅੱਜ ਦਾ ਜੀ, ਪੰਸੇਰੀ ਦਾ ਰੇਟ ਰਿਹਾ ਜੀ 200 ਰੁਪਏ ਦਾ ਪੰਸੇਰੀ ਦਾ ਰੇਟ ਹੈ ਜੀ ਕੱਚੇ ਚੌਲੇ ਦਾ। ਹਾਂਜੀ ਦੋਸਤੋ, ਮੂਲੀ ਦਾ ਰੇਟ ਰਿਹਾ ਜੀ ਅੱਜ ਦਾ ਜੀ 5 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ ਜੀ। ਇਹ ਘੱਟੋ ਘੱਟ 20 ਕਿਲੋ ਜਾਂ 25 ਕਿਲੋ ਮੂਲੀ ਲੈਣੀ ਪੈਂਦੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। ਤੇ ਰੇਟ ਰਹੇ ਜੀ 5 ਤੋਂ ਲੈ ਕੇ 10 ਰੁਪਏ ਤੱਕ ਦਾ ਭਾਅ ਜੀ ਮੂਲੀ ਦਾ। ਹਾਂਜੀ ਦੋਸਤੋ, ਸਗ ਮੂਲਾਂ ਦਾ ਰੇਟ ਰਿਹਾ ਜੀ 20 ਰੁਪਏ ਕਿਲੋ ਦਾ ਭਾਅ ਜੀ ਸਗ ਮੂਲਾਂ ਦਾ ਜੀ। ਹਾਂਜੀ ਦੋਸਤੋ, ਅਦਰਕ ਦਾ ਰੇਟ ਵੱਧ ਚੁੱਕਿਆ ਜੀ। ਅਦਰਕ ਦਾ ਰੇਟ ਹੋ ਗਿਆ ਜੀ 75 ਤੋਂ ਲੈ ਕੇ 80 ਰੁਪਏ ਤੱਕ ਦਾ ਭਾਅ ਹੋ ਗਿਆ ਜੀ ਅਦਰਕ ਦਾ ਜੀ ਬੰਦ ਗੱਟੇ ਦਾ। ਹਾਂਜੀ ਦੋਸਤੋ, ਹਰੀ ਮਿਰਚ ਦਾ ਵੀ ਰੇਟ ਤੇਜ਼ ਹੈ ਜੀ ਤੇ ਹਰੀ ਮਿਰਚ ਦਾ ਰੇਟ ਹੈਗਾ ਜੀ 40 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਹਰੀ ਮਿਰਚ ਦਾ ਜੀ, ਬੰਦ ਗੱਟੇ ਦਾ ਰੇਟ ਜੀ। ਹਾਂਜੀ ਦੋਸਤੋ, ਸੂੰਗਰੇ ਵੀ ਆਉਣ ਲੱਗ ਗਏ ਜੀ। ਸੂੰਗਰੇ ਹੈਗੇ ਨੇ ਪੂਰੇ ਵਧੀਆ ਕੁਆਲਿਟੀ ਦੇ ਸੂੰਗਰੇ ਨੇ ਇਹ। ਠੀਕ ਹੈ ਜੀ, ਪੂਰੇ ਵਧੀਆ ਲੰਮੇ ਲੰਮਿਆਂ ਦਾ ਰੇਟ ਰਿਹਾ ਜੀ ਇਹਨਾਂ ਦਾ 42 ਰੁਪਏ ਗੁੱਟੀ ਦਾ ਰੇਟ ਆ ਜੀ। ਠੀਕ ਹੈ ਜੀ, ਦਰਜਨ ਲੈਣੀ ਆ ਘੱਟੋ ਘੱਟ 400 ਰੁਪਏ ਦਾ ਦਰਜਨ ਦਾ ਭਾਅ ਜੀ ਸੂੰਗਰਿਆਂ ਦਾ ਜੀ। ਹਾਂਜੀ ਬਾਪੂ ਜੀ, ਕੀ ਹਾਲ ਨੇ? ਠੀਕ ਹੈ ਜੀ, ਠੀਕ ਆ। ਕਾਇਮ ਹੋ? ਬੈਂਗਣੀ ਦਾ ਕੀ ਰੇਟ ਲਾਤਾ ਗੋਲ ਵਾਲੀ ਦਾ?
ਬੈਂਗਣੀ ਹੈਗੀ ਆ 150।
ਹਾਂਜੀ ਦੋਸਤੋ, ਭਰਥ ਵਾਲੀ ਬੈਂਗਣੀ ਦਾ ਰੇਟ ਰਿਹਾ ਜੀ 150 ਰੁਪਏ ਪੰਸੇਰੀ ਦਾ ਭਾਅ ਰਿਹਾ ਜੀ ਬੈਂਗਣੀ ਦਾ ਜੀ, ਗੋਲ ਵਾਲੀ ਦਾ, ਭਰਥ ਵਾਲੀ ਦਾ। ਸੂੰਗਰੇ ਕੀ ਰੇਟ ਲਾਤੇ ਬਾਪੂ? ਹਾਂਜੀ ਦੋਸਤੋ, 20 ਰੁਪਏ ਦੀ ਸੂੰਗਰਿਆਂ ਦੀ ਗੁੱਟੀ ਮਿਲ ਜੂ। ਇਹ ਬਾਈ ਆਪਣੇ ਅੰਕਲ ਪੰਜਾਬੀ ਨੇ, ਪੂਰੇ ਵਧੀਆ ਲੈ ਕੇ ਆਉਂਦੇ ਆ। ਜਿਹੜੇ ਬੌਰੀਆਂ ਦਾ ਰੇਟ ਹੁੰਦਾ ਨਾ ਜੀ, ਉਹ ਦੂਸਰਾ ਤੇਜ਼ ਹੁੰਦਾ, ਜਿਹੜੇ ਮਾਲੀ ਦੂਸਰੇ ਨੇ। ਤੇ ਅੰਕਲ ਨੇ ਦੇਖ ਲਓ ਜੀ, ਰੇਟ ਸਾਰਿਆਂ ਨਾਲੋਂ ਘੱਟ ਰੇਟ ਤੇ ਆ ਜੀ। ਗੁੱਟੀ ਦਾ ਰੇਟ ਹੈਗਾ 20 ਰੁਪਏ ਗੁੱਟੀ ਦਾ ਭਾਅ ਜੀ ਸੂੰਗਰਿਆਂ ਦਾ। ਹਾਂਜੀ ਦੋਸਤੋ, ਚਾਰੀ ਮਿਰਚ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਚਾਰੀ ਮਿਰਚ ਦਾ ਜੀ, ਬੰਦ ਡੱਬੇ ਦਾ ਰੇਟ ਜੀ। ਹਾਂਜੀ ਦੋਸਤੋ, ਟਮਾਟਰ ਦਾ ਰੇਟ ਤੇਜ਼ ਹੋ ਗਿਆ ਜੀ। ਟਮਾਟਰ ਦਾ ਰੇਟ ਰਹਿ ਗਿਆ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਟਮਾਟਰ ਦਾ ਜੀ। ਹਾਂਜੀ ਦੋਸਤੋ, ਸ਼ੱਕਰਕੰਦੀ ਮਿਲ ਜੂਗਾ, ਥੋੜੀ ਜਿਹੀ ਇਹ ਬਰੀਕ ਹੁੰਦੀ ਹੈ। ਸ਼ੱਕਰਕੰਦੀ ਦਾ ਰੇਟ ਰਿਹਾ ਜੀ ਇਹਦਾ, ਬੰਦ ਲਿਫਾਫੇ ਦਾ ਰੇਟ ਰਿਹਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਸ਼ੱਕਰਕੰਦੀ ਦਾ ਜੀ।
ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਰੇਟ ਰਿਹਾ ਜੀ ਅੱਜ ਦਾ ਜੀ 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ, ਬੰਦ ਡੱਬੇ ਦਾ। ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ, ਫਰੂਟ ਦਾ ਕੀ ਭਾਅ ਰਿਹਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜ੍ਹੇ ਆਂਗੇ 5 ਨੰਬਰ ਦੁਕਾਨ ਤੇ ਖੜ੍ਹੇ ਆਂਗੇ ਤੇ ਆਪਾਂ ਸੇਬ ਲੈ ਕੇ ਆਉਂਦੇ ਹਾਂ ਤੁਹਾਨੂੰ ਘੱਟ ਰੇਟ ਤੇ। ਠੀਕ ਹੈ ਜੀ, 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਘੱਟ ਰੇਟ ਤੇ ਚਾਹੀਦਾ ਸੇਬ, ਪੂਰੀ ਵਧੀਆ ਕੁਆਲਿਟੀ ਹੈ ਸੇਬ ਦੀ। ਤੇ ਸੇਬ ਵੀ ਦਿਖਾਉਂਦੇ ਆ, ਪੂਰਾ ਵਧੀਆ ਸੇਬ ਆ। ਜੇ ਕਿਸੇ ਨੇ ਵੀ ਲੈਣਾ, ਹੋਲਸੇਲ ਦੇ ਰੇਟ ਨੇ ਜੀ ਇਹ। ਤੇ ਰੇਟ ਰਿਹਾ ਜੀ ਇਹਦਾ ਸੇਬ ਦਾ ਜੀ 400 ਤੋਂ ਲੈ ਕੇ 750 ਰੁਪਏ ਤੱਕ ਵਧੀਆ ਸੇਬ ਮਿਲ ਜੂਗਾ ਜੀ। ਕਿਸੇ ਨੇ ਵੀ ਲੈਣਾ ਜੀ, ਪੂਰਾ ਵਧੀਆ ਸਟਾਕ ਪਿਆ 5 ਨੰਬਰ ਦੁਕਾਨ ਤੇ। 400 ਤੋਂ ਲੈ ਕੇ 750 ਰੁਪਏ ਤੱਕ ਜੀ ਪੂਰਾ ਵਧੀਆ ਸੇਬ ਆ ਜੀ। ਤੇ ਲੱਕੜ ਵਾਲੀਆਂ ਪੇਟੀਆਂ 'ਚ ਵੀ ਮਿਲ ਜੂ ਸੇਬ, ਜੇ ਕਿਸੇ ਨੇ ਲੈਣਾ ਜੀ, ਲੱਕੜ ਵਾਲੀਆਂ ਪੇਟੀਆਂ ਵੀ ਹੈਗੀਆਂ ਨੇ ਜੀ। ਪੂਰਾ ਵਧੀਆ ਕੁਆਲਿਟੀ ਦਾ ਸੇਬ ਆ। ਹਾਂਜੀ ਦੋਸਤੋ, ਪਪੀਤੇ ਦਾ ਰੇਟ ਰਿਹਾ ਜੀ, ਪਪੀਤਾ ਵੀ 5 ਨੰਬਰ ਦੁਕਾਨ ਤੇ ਹੀ ਮਿਲ ਜੂਗਾ। ਜੇ ਪਪੀਤਾ ਲੈਣਾ ਜੀ, 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਪਪੀਤੇ ਦਾ ਜੀ। ਪੂਰਾ ਵਧੀਆ ਪਪੀਤਾ ਜੀ ਇਹ ਵੀ। ਹਾਂਜੀ ਦੋਸਤੋ, ਅਨਾਰਾਂ ਦਾ ਰੇਟ ਰਹੇਗਾ ਜੀ 1700 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਵੀ ਵਾਧੂ ਸਟਾਕ ਪਿਆ, ਜੇ ਕਿਸੇ ਨੇ ਵੀ ਲੈਣਾ ਜੀ, 5 ਨੰਬਰ ਦੁਕਾਨ ਤੇ ਮਿਲ ਜਾਣਗੇ। 1700 ਤੋਂ ਲੈ ਕੇ 1800 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ। ਹਾਂਜੀ ਦੋਸਤੋ, ਖੰਜੂਰਾਂ ਦਾ ਰੇਟ ਵੀ ਦੱਸ ਦਿੰਦੇ ਆ ਤੇ ਖੰਜੂਰਾਂ ਦਾ ਰੇਟ ਹੈਗਾ ਜੀ 40 ਰੁਪਏ ਦੀ ਡੱਬੀ ਮਿਲ ਜੂ ਜੇ ਕਿਸੇ ਨੇ ਲੈਣੀ ਹੈ ਜੀ। ਖੰਜੂਰਾਂ ਦੀ 40-40 ਰੁਪਏ ਦੀਆਂ ਡੱਬੀਆਂ ਦਾ ਰੇਟ ਆ ਜੀ ਇਹ। ਪੂਰੀ ਵਧੀਆ ਕੁਆਲਿਟੀ ਦੀਆਂ ਡੱਬੀਆਂ ਨੇ ਜੀ। ਹਾਂਜੀ, 40 ਰੁਪਏ ਦਾ ਪੀਸ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬਿਆਂ ਦੇ ਵਿੱਚ ਡੱਬੇ ਨੇ ਜੀ ਇਹ। ਤੇ ਇਹਦਾ ਵੀ ਸਿੰਗਲ ਪੀਸ ਵੀ ਲੈਣਾ ਤਾਂ 40 ਰੁਪਏ ਦਾ ਭਾਅ ਜੀ ਸਿੰਗਲ ਦਾ ਜੀ। ਇਹ ਡੱਬੇ ਬੰਦ ਹੀ ਲੈਣੇ ਪੈਣੇ ਜੀ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬਿਆਂ ਦਾ ਰੇਟ ਆ ਜੀ ਖੰਜੂਰਾਂ ਦਾ। ਹਾਂਜੀ, ਜਿਹੜੀ ਛੋਟੀ ਪੈਕਿੰਗ ਆਉਂਦੀ ਹੈ ਨਾ ਜੀ, ਇਹ 20 ਰੁਪਏ ਦੇ ਪੀਸ ਆ ਜੀ, ਕਿਸੇ ਨੇ ਵੀ ਲੈਣਾ ਜੀ, 20 ਰੁਪਏ ਦਾ ਪੀਸ ਆ ਇਹ ਸਿੰਗਲ। ਹਾਂਜੀ ਦੋਸਤੋ, ਕੀਵੀ ਦਾ ਰੇਟ ਹੈਗਾ ਜੀ 80 ਰੁਪਏ ਡੱਬੀ ਮਿਲ ਜੂ ਜੇ ਅੰਦਰੋਂ ਲੈਣੀ ਆ ਕਿਸੇ ਨੇ ਵੀ, 80 ਰੁਪਏ ਦਾ ਪੀਸ ਦਾ ਰੇਟ ਹੈ ਜੀ ਕੀਵੀ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਰੇਟ ਹੈਗਾ ਜੀ 30 ਰੁਪਏ ਕਿਲੋ ਦਾ ਭਾਅ ਜੀ ਪਾਈਨਐਪਲ ਦਾ ਜੀ। ਹਾਂਜੀ ਦੋਸਤੋ, ਤਰਬੂਜ ਸਾਹਿਬ ਦਾ ਰੇਟ ਹੈਗਾ ਜੀ, ਬੰਦ ਡੱਬੇ ਦਾ ਰੇਟ ਰਿਹਾ ਜੀ ਇਹਦਾ 400 ਰੁਪਏ ਦਾ ਡੱਬਾ ਮਿਲ ਜੂ ਬੰਦ ਜੀ। ਹਾਂਜੀ ਦੋਸਤੋ, ਕੇਨੂ ਦਾ ਰੇਟ ਹੈਗਾ ਜੀ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਕੇਨੂਆਂ ਦਾ ਜੀ ਇਹ। ਹਾਂਜੀ ਦੋਸਤੋ, ਗੱਟਿਆਂ ਦੇ ਵਿੱਚ ਵੀ ਪੈਕਿੰਗ ਹੈਗੀ ਹੈ ਜੀ। ਨਾਰੀਅਲ ਦਾ ਰੇਟ ਰਿਹਾ ਜੀ 450 ਰੁਪਏ ਦਾ ਨਾਰੀਅਲ ਦਾ ਭਾਅ ਜੀ। ਘੱਟੋ ਘੱਟ 10 ਪੀਸ ਲੈਣੇ ਪੈਣੇ ਜੇ ਕਿਸੇ ਨੇ ਵੀ ਲੈਣੇ ਜੀ, 450 ਰੁਪਏ ਦਾ ਭਾਅ ਜੀ ਨਾਰੀਅਲ ਦਾ, ਪਾਣੀ ਵਾਲੇ ਨਾਰੀਅਲ ਦਾ ਭਾਅ ਜੀ। ਹਾਂਜੀ ਦੋਸਤੋ, ਅਮਰੂਦ ਦਾ ਰੇਟ ਰਿਹਾ ਜੀ, ਅੱਜ ਦਾ ਰੇਟ ਰਿਹਾ ਜੀ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਅਮਰੂਦ ਦਾ ਜੀ।
ਹਾਂਜੀ ਦੋਸਤੋ, ਜਿਹੜੇ ਕੇਨੂ ਦਾ, ਸੰਤਰਿਆਂ ਦਾ ਰੇਟ ਹੈਗਾ ਜੀ, ਘੱਟੋ ਘੱਟ ਰੇਟ ਹੈਗਾ ਜੀ 70 ਤੋਂ ਲੈ ਕੇ 75 ਰੁਪਏ ਤੱਕ ਦਾ ਭਾਅ ਜੀ ਸੰਤਰਿਆਂ ਦਾ ਰੇਟ ਜੀ। ਹਾਂਜੀ ਦੋਸਤੋ, ਕੇਲਿਆਂ ਦਾ ਰੇਟ ਹੈਗਾ ਜੀ ਅੱਜ ਦਾ ਜੀ, ਗ੍ਰੇਡ ਦਾ ਰੇਟ ਰਿਹਾ ਜੀ 25 ਤੋਂ ਲੈ ਕੇ 30 ਰੁਪਏ ਤੱਕ ਦਾ ਭਾਅ ਜੀ ਕੇਲਿਆਂ ਦਾ ਜੀ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ ਅੱਜ ਦਾ ਜੀ। ਆਪਾਂ ਬੰਦ ਗੱਟਿਆਂ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਿਹਾ ਜੀ ਆਲੂ ਤੇ ਪਿਆਜ਼ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਬਾਬੂ ਜੀ ਨਾਲ ਗੱਲਬਾਤ ਕਰਦੇ ਵੀ ਅੱਜ ਦਾ ਡਾਇਮੰਡ ਆਲੂ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਰਿਹਾ ਜੀ ਅੱਜ ਦਾ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋ ਠੀਕ ਹੋ ਜੀ?
बढ़िया।
ਤੇ ਡਾਇਮੰਡ ਦਾ ਕੀ ਭਾਅ ਰਹੇਗਾ ਜੀ ਆਲੂ ਦਾ ਜੀ?
डायमंड ऊपर में बिका 500 रुपए, नीचे में बिका 300 रुपए।
ਹਾਂਜੀ ਦੋਸਤੋ, ਡਾਇਮੰਡ ਆਲੂ ਦਾ ਰੇਟ ਰਿਹਾ ਜੀ ਅੱਜ ਦਾ ਜੀ।
बढ़िया आलू 500 रुपए।
ਵਧੀਆ ਆਲੂ ਆ ਜਿਹੜਾ ਡਾਇਮੰਡ ਦਾ ਜੀ, ਪੂਰਾ ਵਧੀਆ ਕੁਆਲਿਟੀ ਦਾ ਜੀ, 500 ਰੁਪਏ ਦਾ ਭਾਅ ਰਹੇਗਾ ਜੀ ਆਲੂ ਦਾ ਜੀ। ਥੱਲੇ ਕਦੇ ਘੱਟ ਰੇਟ ਲੈਣਾ ਜੀ, 300 ਰੁਪਏ ਵੀ ਮਿਲ ਜੂਗਾ ਜੀ ਗੱਟਾ, ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਿਆਂ ਦਾ ਰੇਟ ਹੈ ਜੀ। ਤੇ ਨਵੇਂ ਆਲੂ ਵੀ ਪਹੁੰਚ ਜਾਣਗੇ ਬਾਬੂ ਜੀ ਕੋਲੋਂ ਤੇ ਨਵੇਂ ਆਲੂ ਵੀ ਮਿਲ ਜਾਣਗੇ ਜੀ।
ਨਵਾਂ ਆਲੂ 1200 रुपए बिका।
1200 ਵਿਕਿਆ ਜੀ?
हाँ, 1200।
ਹਾਂਜੀ ਦੋਸਤੋ, ਨਵਾਂ ਆਲੂ ਵਿਕਿਆ ਜੀ ਅੱਜ, 1200 ਰੁਪਏ ਦਾ ਰੇਟ ਰਿਹਾ ਜੀ ਗੱਟੇ ਦਾ। ਠੀਕ ਹੈ ਜੀ, ਪੂਰਾ ਵਧੀਆ ਕੁਆਲਿਟੀ ਦਾ ਆਲੂ ਡਾਇਮੰਡ ਦਾ ਜੀ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਦਾ ਰੇਟਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਰਿਹਾ ਜੀ। ਤੇ ਗੱਡੀ ਸਟਾਕ ਵੀ ਖੜਿਆ ਜੇ ਕਿਸੇ ਨੇ ਵੀ ਲੈਣਾ ਜੀ ਪਿਆਜ਼, ਪੂਰਾ ਵਧੀਆ ਪਿਆਜ਼ ਆ ਜੀ। ਆਪਾਂ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਰੇਟ ਚੱਲ ਰਿਹਾ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਪਿਆਜ਼ ਦਾ ਰੇਟ ਹੈਗਾ ਜੀ 6 ਰੁਪਏ ਕਿਲੋ ਦਾ ਭਾਅ ਜੀ। ਪਿਆਜ਼ 6 ਰੁਪਏ ਕਿਲੋ ਰਹਿ ਗਿਆ ਪਿਆਜ਼, ਜੇ ਕਿਸੇ ਨੇ ਵੀ ਲੈਣਾ ਜੀ। ਪੂਰਾ ਵਧੀਆ ਗੱਟਾ ਜੀ ਪਿਆਜ਼ ਦਾ ਜੀ, 6 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ। ਆਪਾਂ 7 ਰੁਪਏ ਕਿਲੋ ਵਾਲਾ ਵੀ ਪਿਆਜ਼ ਦਿਖਾ ਦੇ ਰਹੇ, ਜਿਹੜਾ ਗੱਡੀ ਦੇ ਸਟਾਕ ਖੜਾ ਜੀ, ਇਹ 7 ਰੁਪਏ ਕਿਲੋ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਗੱਟੇ ਦਾ ਰੇਟ ਆ ਜੀ, 7 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਕੁਆਲਿਟੀ ਦਾ ਪਿਆਜ਼ ਆ ਜੀ ਇਹ ਵੀ। ਹਾਂਜੀ ਦੋਸਤੋ, ਜਿਹੜਾ ਨਵਾਂ ਪਿਆਜ਼ ਆ ਜੀ, ਉਹਦਾ ਰੇਟ ਹੈਗਾ ਜੀ 10 ਰੁਪਏ ਰੇਟ ਆ ਜੀ ਪਿਆਜ਼ ਦਾ ਜੀ, ਨਵੇਂ ਦਾ ਜੀ। 10 ਰੁਪਏ ਕਿਲੋ ਮਿਲ ਜੂ ਪਿਆਜ਼ ਜੀ ਨਵਾਂ। ਹਾਂਜੀ ਦੋਸਤੋ, ਜਿਹੜਾ ਇੱਧਰਲਾ ਪਿਆਜ਼ ਹੈਗਾ ਜੀ, ਇਹਦਾ ਪਿਆਜ਼ ਦਾ ਰੇਟ ਹੈਗਾ ਜੀ 10 ਰੁਪਏ ਤੋਂ ਲੈ ਕੇ 12 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ। ਤੇ ਆਪਾਂ ਇਹ ਤੋਂ ਹੋਰ ਵੀ ਵਧੀਆ ਕੁਆਲਿਟੀ ਦਿਖਾ ਦਿੰਦੇ ਹਾਂ ਜੀ। ਪੂਰੀ ਵਧੀਆ ਮੋਟਾ ਪਿਆਜ਼ ਆ ਜੀ ਇਹ। ਹਾਂਜੀ ਦੋਸਤੋ, ਲਸਣ ਦਾ ਰੇਟ ਹੈਗਾ ਜੀ ਅੱਜ ਦਾ ਜੀ 45 ਤੋਂ ਲੈ ਕੇ 60, 65, 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ। 45 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਲਸਣ ਦਾ ਜੀ, ਮੋਟੀ ਗੰਢੀ ਤੱਕ ਦਾ ਭਾਅ ਜੀ ਲਸਣ ਦਾ।